ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। ਗੱਲ ਕਰਾਂਗੇ ਅੱਜ Pollywood ਦੀ, ਮਤਲਬ ਕਿ punjabi ਫਿਲਮਾਂ ਦੀ। ਪਰ ਉਸ ਤੋਂ ਪਹਿਲਾਂ ਅੱਜ ਗੱਲ ਕਰਾਂਗੇ ਕਿ ਸਭ ਤੋਂ ਪਹਿਲੀ punjabi featurefilm ਕਿਹੜੀ ਸੀ। ਅੱਜ ਉਸ ਬਾਬਤ ਕਰਾਂਗੇ ਗੱਲਬਾਤ। ਤੇ ਆਓ ਤੁਹਾਨੂੰ ਦੱਸਦੇ ਹਾਂ ਕਿ ਸਭ ਤੋਂ ਪਹਿਲੀ punjabi featurefilm ਕਿਹੜੀ ਸੀ। Punjabi ਸਿਨੇਮਾ ਅੱਜ ਅਸਮਾਨ ਦੀਆਂ ਬੁਲੰਦੀਆਂ ਤੇ ਪਹੁੰਚ ਚੁੱਕਿਆ ਹੈ, ਪਰ ਇਸ ਦੀ ਸ਼ੁਰੂਆਤ ਆਸਾਨੀ ਨਾਲ ਨਹੀਂ ਹੋਈ ਸੀ। Punjabi ਸਿਨੇਮਾ ਨੇ ਕਾਫੀ ਚੰਗੇ ਮਾੜੇ ਸਮੇਂ ਦੇਖੇ ਨੇ, ਪਰ ਉਹਨਾਂ ਸਭ ਨੂੰ ਪਾਰ ਕਰਦੇ ਹੋਇਆਂ punjab ਦਾ ਸਿਨੇਮਾ ਅੱਜ ਆਪਣੀ ਵੱਖਰੀ ਪਹਿਚਾਣ ਦਾ ਮਾਲਿਕ ਬਣ ਚੁੱਕਿਆ ਹੈ। Punjabi ਸਿਨੇਮੇ ਨੂੰ ਆਮ ਤੌਰ ਤੇ Pollywood ਵੀ ਕਿਹਾ ਜਾਂਦਾ ਹੈ। Punjab ਦੇ ਸਿਨੇਮਾ ਦੀ ਸ਼ੁਰੂਆਤ ਸੰਨ 1928 'ਚ ਹੋਈ ਸੀ। ਉਂਝ ਇਸ ਤੇ ਕੰਮ ਤਾਂ 1920 ਤੋਂ ਹੀ ਲਾਹੌਰ ਵਿੱਚ ਸ਼ੁਰੂ ਹੋ ਗਿਆ ਸੀ। ਆਜ਼ਾਦੀ ਤੋਂ ਪਹਿਲਾਂ ਲਾਹੌਰ punjabi ਸਿਨੇਮੇ ਦਾ ਕੇਂਦਰ ਰਿਹਾ ਹੈ। 1935 'ਚ ਪਹਿਲੀ punjabi featurefilm ਨਿਰਦੇਸ਼ਕ KD Mehra ਦੀ ਅਗਵਾਈ 'ਚ, ਜਿਸ ਦਾ ਨਾਮ ਸੀ ਪਿੰਡ ਦੀ ਕੁੜੀ। ਇਹ ਫਿਲਮ ਕਲਕੱਤਾ ਵਿਖੇ ਬਣਾਈ ਗਈ ਸੀ ਅਤੇ ਲਾਹੌਰ ਵਿਖੇ ਰਿਲੀਜ਼ ਕੀਤੀ ਗਈ ਸੀ। ਫਿਲਮ 'ਚ ਅਦਾਕਾਰਾ ਨੂਰ ਜਹਾਂ, ਮੁਬਾਰਕ, ਪੁਸ਼ਪਾ ਰਾਣੀ ਅਤੇ ਹੈਦਰ ਬੰਦੀ ਵੱਲੋਂ ਮੁੱਖ ਭੂਮਿਕਾ ਨਿਭਾਈ ਗਈ ਸੀ। ਫਿਲਮ ਅਜਿਹੀ ਕਾਮਯਾਬ ਹੋਈ ਕਿ Mumbai ਤੋਂ ਕਲਕੱਤਾ ਦੇ ਟੈਕਨੀਸ਼ੀਅਨ ਅਤੇ ਕਲਾਕਾਰਾਂ ਨੂੰ punjabi ਸਿਨੇਮੇ ਦਾ ਲੋਹਾ ਮੰਨਣ ਲਾਹੌਰ ਆਉਣਾ ਪਿਆ ਅਤੇ punjabi ਫਿਲਮਾਂ ਲਾਹੌਰ ਵਿਖੇ ਹੀ ਬਣਨੀਆਂ ਸ਼ੁਰੂ ਹੋ ਗਈਆਂ। ਸੋ ਅੱਜ ਅਸੀਂ ਗੱਲਬਾਤ ਕੀਤੀ ਕਿ punjab ਦੇ ਵਿੱਚ ਸਭ ਤੋਂ ਪਹਿਲੀ punjabi featurefilm ਕਦੋਂ ਰਿਲੀਜ਼ ਹੋਈ ਸੀ ਅਤੇ ਉਹਦਾ ਨਾਮ ਕੀ ਸੀ। ਜੇਕਰ ਤੁਹਾਨੂੰ ਇਸ ਜਾਣਕਾਰੀ ਬਾਰੇ ਪਹਿਲਾਂ ਪਤਾ ਸੀ ਤਾਂ ਕਮੈਂਟ ਕਰਕੇ ਦੱਸ ਸਕਦੇ ਹੋ। ਜੇਕਰ ਸਾਡੀ ਜਾਣਕਾਰੀ ਵਧੀਆ ਲੱਗੀ ਤਾਂ ਕਮੈਂਟ ਕਰਕੇ ਵੀ ਦੱਸ ਸਕਦੇ ਹੋ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।